ਸਤਿਕਾਰਯੋਗ ਹਰ ਸੰਗਤ ਜੀਓ, 23 ਨੰਬਰ ਗ੍ਰੰਥ ਪ੍ਰਕਾਸ਼ ਹੈ ਜੋ ਆਪਾਂ ਸ਼ਬਦ ਲੈ ਕੇ ਚੱਲਣ ਲੱਗੇ ਹਾਂ। 17 ਚੇਤ ਸ਼ਹਿਨਸ਼ਾਹੀ ਸੰਮਤ 10, ਪਿੰਡ ਸ਼ੇਖਸਰ, ਜ਼ਿਲ੍ਹਾ ਰੋਪੜ, ਮਿਹਰ ਸਿੰਘ ਦੇ ਗ੍ਰਹਿ। ਸਰਵਣ ਕਰਨਾ। ਸਤਿਗੁਰ ਪੂਰਾ ਹੋਏ ਮਿਹਰਬਾਨ, ਸਤਿਗੁਰ ਪੂਰਾ ਹੋਏ ਮਿਹਰਬਾਨ, ਹਰ ਸ਼ਬਦੀ ਦਇਆ ਕਮਾਈਆ। ਜਨ ਭਗਤਾਂ ਬਖਸ਼ੇ ਬ੍ਰਹਮ ਗਿਆਨ, ਅੰਤਰ ਨਿਰੰਤਰ ਦ੍ਰਿਸ਼ਟੀ ਆਪ ਖੁਲਾਈਆ। ਧੁਰ ਦੀ ਧਾਰ ਦੇਵੇ ਤੁਨਕਾਨ, ਗ੍ਰਹਿ ਅਨਾਦੀ ਧੁਨ ਕਰੇ ਛਨਵਾਈਆ। ਅੰਮ੍ਰਿਤ ਆਤਮ ਬਖਸ਼ੇ ਪੀਣ ਖਾਣ, ਬੂੰਦ ਸਵਾਤੀ ਮੁਖ ਚਵਾਈਆ। ਰੋਗ ਸੋਗ ਸਰਬ ਮਿਟ ਜਾਣਾ, ਤ੍ਰਿਸ਼ਨਾ ਤ੍ਰਿਖਾ ਤ੍ਰਿਪਤ ਕਰਾਈਆ। ਘਰ ਸੁਆਮੀ ਠਾਕਰ ਪਾਣ, ਹਰ ਕਰਤਾ ਵਡ ਵਡਿਆਈਆ। ਹਰ ਸੰਗਤ ਜੀਓ, ਇਹ ਜੋ ਪਰਮੇਸ਼ਰ ਜਦੋਂ ਆਪਣੇ ਭਗਤਾਂ ਤੇ ਕਿਰਪਾ ਕਰਦਾ ਹੈ ਤੇ ਉਹਨਾਂ ਨੂੰ ਇਸ ਤਰ੍ਹਾਂ ਦੀ ਸੋਝੀ ਬਖਸ਼ਦਾ ਹੈ ਕਿ ਉਹਨਾਂ ਦੇ ਅੰਦਰ ਉਹ ਆਂਹਦਾ ਹੈ ਕਿ ਮੈਂ ਉਹਨਾਂ ਨੂੰ ਦਰਸ਼ਨ ਨਜ਼ਰ ਆਉਣਾ ਹਾਂ, ਉਹ ਮੈਨੂੰ ਪਾ ਲੈਂਦੇ ਹਨ। ਜੋ ਵਸਤ ਅਮੋਲ ਦੇਵੇ ਦਾਨ, ਕਾਇਆ ਝੋਲੀ ਚੋਲੀ ਆਪ ਟਿਕਾਈਆ। ਜਿਹਦੇ ਨਾਲ ਰਹੇ ਨਿਸ਼ਾਨ, ਜਗਤ ਵਜਦੀ ਰਹੇ ਵਧਾਈਆ। ਧਰਮ ਦੀ ਧਾਰ ਬਖਸ਼ੇ ਸੰਤਾਨ, ਸਤ ਦਾ ਮਾਲਕ ਹੋਏ ਸਹਾਈਆ। ਜਿਹੜੀ ਉਹਨਾਂ ਦੀ ਸੰਤਾਨ ਹੋਵੇਗੀ, ਉਹ ਵੀ ਧਰਮ ਦੀ ਧਾਰ ਵਿੱਚ ਰਹਿਣ ਵਾਲੀ ਹੋਏਗੀ। ਪੂਰਬ ਲੇਖ ਪੂਰੇ ਕਰੇ ਆਣ, ਸਿਰ ਆਪਣਾ ਹੱਥ ਟਿਕਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਧੁਰ ਦਾ ਵਰ, ਧੁਰ ਮਾਲਕ ਆਪ ਖਵਾਈਆ। ਸਾਚੀ ਵਸਤ ਦੇਵੇ ਆਪ, ਪ੍ਰਭ ਆਪਣੀ ਦਇਆ ਕਮਾਈਆ। ਮੇਲ ਮਿਲਾਏ ਸੁਤ ਦੁਲਾਰੇ ਬਾਪ, ਮਿਹਰਬਾਨ ਸਿਰ ਮਿਹਰ ਹੱਥ ਟਿਕਾਈਆ। ਜਗਤ ਮੇਟੇ ਕੂੜ ਸੰਤਾਪ, ਤ੍ਰਿਸ਼ਨਾ ਅਗਨ ਬੁਝਾਈਆ।
ਭਾਗ ਕਰਾਏ ਉੱਤਮ ਜਾਮਾਤ, ਸ੍ਰੇਸ਼ਟ ਦੇਵੇ ਮਾਣ ਵਡਿਆਈਆ। ਸੱਚ ਪ੍ਰੀਤੀ ਜੋੜ ਕੇ ਨਾਤ, ਨਾਤਾ ਇੱਕੋ ਇੱਕ ਸਮਝਾਈਆ। ਕਲਯੁਗ ਅੰਤ ਭਗਵੰਤ ਪੁੱਛੇ ਬਾਤ, ਕੰਤ ਮੇਲਾ ਸਹਿ ਸੁਭਾਈਆ। ਸੱਚ ਗ੍ਰਹਿ ਕਰੇ ਪ੍ਰਭਾਤ, ਵੱਜੇ ਖੁਸ਼ੀਆਂ ਸੱਚ ਵਧਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਆਪਣਾ ਰੰਗ ਰੰਗਾਈਆ। ਸਤਿਗੁਰ ਸ਼ਬਦ ਕਹੇ ਪ੍ਰਭ ਦੇਵਨ ਹਾਰਾ ਦਾਨਾ, ਦਇਆ ਨਿਧ ਖਵਾਈਆ। ਜਨ ਭਗਤਾਂ ਆਸਾ ਮਨਸਾ ਪੂਰ ਕਰੇ ਜਹਾਨਾ, ਜਗਤ ਨਿਰਾਸਾ ਰਹਿਣ ਕੋਏ ਨਾ ਪਾਈਆ। ਇਹਦੀ ਗਵਾਹੀ ਸਤਿਗੁਰ ਸ਼ਬਦ ਦਿੰਦੇ ਹਨ ਕਿ ਜਿਹੜਾ ਪਰਮੇਸ਼ਰ ਹੈ ਉਹ ਦਇਆ ਨਿਧ ਹੈ, ਤੇ ਉਹ ਆਪਣੇ ਭਗਤਾਂ ਦੀਆਂ ਸਾਰੀਆਂ ਜਿਹੜੀਆਂ ਆਸਾਂ ਮਨਸਾ ਪੂਰੀਆਂ ਕਰ ਦਿੰਦਾ ਤੇ ਜਗਤ ਵਿੱਚ ਉਹਨਾਂ ਨੂੰ ਨਿਰਾਸੇ ਨਹੀਂ ਰਹਿਣ ਦਿੰਦਾ। ਧਰਮ ਦਾ ਧਰਮ ਝੁਲਾਏ ਨਿਸ਼ਾਨਾ, ਨਿਸ਼ਾਨਾ ਆਪਣੇ ਰੰਗ ਰੰਗਾਈਆ। ਦਰ ਸਾਚੇ ਦੇਵੇ ਮਾਣਾ, ਸਿਰ ਆਪਣਾ ਹੱਥ ਟਿਕਾਈਆ। ਉਹ ਆਪਣੇ ਸੱਚੇ ਘਰ ਵਿੱਚ ਆਪਣੇ ਭਗਤਾਂ ਨੂੰ ਫਿਰ ਮਾਣ ਵੀ ਦਿੰਦਾ। ਵੇਖਣ ਹਾਰਾ ਬਾਲ ਅਣਜਾਣਾ, ਨੀਕਰ ਨੀਕਾ ਧਿਆਨ ਲਗਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸਾਚਾ ਰੰਗ ਆਪ ਰੰਗਾਈਆ। ਸਤਿਗੁਰ ਸ਼ਬਦ ਕਹੇ ਕਿਰਪਾ ਕਰੇ ਸਾਹਿਬ ਗੁਣਵੰਤ, ਹਰ ਕਰਤਾ ਵਡ ਵਡਿਆਈਆ। ਜਿਹਦਾ ਲੇਖਾ ਲੱਖ 84 ਜੀਵ ਜੰਤ, ਸਾਧ ਸੰਤ ਨਾਮ ਕੁੜਮਾਈਆ। ਬੋਧ ਗਾਧਾ ਹੋ ਕੇ ਪੰਡਤ, ਨਾਮ ਨਿਧਾਨਾ ਝੋਲੀ ਪਾਈਆ। ਸਾਚੀ ਚਾੜ੍ਹੇ ਇੱਕੋ ਰੰਗਤ, ਲੋਕ ਮਾਤੀ ਉਤਰ ਕਦੇ ਨਾ ਜਾਈਆ। ਜਿਹਨੂੰ ਉਹ ਆਪਣੀ ਰੰਗਣਾ ਚਾੜ੍ਹ ਦਿੰਦਾ, ਉਹਦੀ ਲੋਕ ਮਾਤ ਵਿੱਚ ਕਦੇ ਨਹੀਂ ਉਤਰਦੀ। ਜੋ ਜਨ ਸੱਚ ਦੁਆਰੇ ਹੋਵੇ ਮੰਗਤ, ਮੰਗਤ ਹੋ ਕੇ ਝੋਲੀ ਡਾਈਆ। ਜਿਹੜੇ ਸੱਚੇ ਦੁਆਰੇ ਦੇ ਉੱਤੇ ਉਹਦੇ ਦਰ ਦੇ ਭਿਖਾਰੀ ਬਣ ਕੇ ਉੱਤੋਂ ਮੰਗਾਂ ਮੰਗਣਗੇ, ਉਹ ਆਂਹਦਾ ਮੈਂ ਉਹਨਾਂ ਤੇ ਕਿਰਪਾ ਕਰਦਾ। ਤਿਸ ਦਾ ਗ੍ਰਹਿ ਸੁਹਾਏ ਨਾਲ ਸੰਗਤ, ਸਤ ਸਤਵਾਦੀ ਦਇਆ ਕਮਾਈਆ। ਉਹਨਾਂ ਨੂੰ ਆਪਣੀ ਸੰਗਤ ਦੇ ਨਾਲ ਫਿਰ ਜੋੜ ਲੈਂਦਾ ਸਤ ਸਤਵਾਦੀ ਦਇਆ ਕਰਕੇ। ਬਖਸ਼ਣਹਾਰ ਦੀਨ ਦਿਆਲ ਸਦਾ ਭੁਜੰਗਤ, ਭੁਜੰਗੀ ਆਪਣੀ ਧਾਰ ਪ੍ਰਗਟਾਈਆ। ਜਗਤ ਤ੍ਰਿਸ਼ਨਾ ਰਹੇ ਨਾ ਰੰਜਿਸ਼, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਰ, ਸੱਚ ਦਾ ਸੰਗ ਆਪ ਨਿਭਾਈਆ। ਸਤਿਗੁਰ ਸਾਚਾ ਦੇਵਣ ਜੋਗ, ਜੁਗਤੀ ਆਪਣੇ ਹੱਥ ਰਖਾਈਆ। ਸਦਾ ਵਸੇ ਆਪਣੀ ਮੌਜ, ਮਜਲਿਸ ਭਗਤਾਂ ਨਾਲ ਮਿਲਾਈਆ। ਸੱਚੇ ਪ੍ਰਭੂ ਦੀ ਜਿਹੜੀ ਮਜਲਿਸ ਹੈ, ਉਹਦੀ ਉਹਦੇ ਭਗਤਾਂ ਦੇ ਨਾਲ ਹੀ ਲੱਗਦੀ ਹੈ। ਜੁਗ ਚੌਂਕੜੀ ਜਿਹਦਾ ਗੰਮਾ ਚੋਜ, ਚੋਜੀ ਪ੍ਰੀਤਮ ਆਪ ਖਵਾਈਆ। ਸੰਤ ਸੋਹਲੇ ਲਏ ਖੋਜ, ਖੋਜਣਹਾਰਾ ਵਡ ਵਡਿਆਈਆ। ਗ੍ਰਹਿ ਦੇਵੇ ਦਰਸ ਅਮੋਘ, ਘਰ ਮੰਦਰ ਵਜੇ ਵਧਾਈਆ। ਉਹ ਹਰ ਇੱਕ ਭਗਤ ਦੇ ਅੰਦਰ ਗ੍ਰਹਿ ਵਿੱਚ ਦਰਸ ਦਿੰਦਾ ਹੈ, ਉੱਥੇ ਫਿਰ ਵਧਾਈਆਂ ਵੱਜਦੀਆਂ ਹਨ। ਪੰਚ ਵਿਕਾਰਾਂ ਕੱਟੇ ਰੋਗ, ਹਉਮੈ ਹੰਤਾ ਗੜ ਤੁੜਾਈਆ। ਉਹਨਾਂ ਦਾ ਜਿਹੜਾ ਪੰਜਾਂ ਵਿਕਾਰਾਂ ਵਾਲਾ ਰੋਗ ਹੈ, ਉਹ ਵੀ ਕੱਟਿਆ ਜਾਂਦਾ ਤੇ ਉਹਨਾਂ ਦੇ ਅੰਦਰੋਂ ਹਉਮੈ ਹੰਤਾ ਵੀ ਟੁੱਟ ਜਾਂਦੀ ਹੈ। ਪਿਤਾ ਪੂਤ ਕਰ ਸੰਜੋਗ, ਮੇਲਾ ਮੇਲੇ ਸਹਿ ਸੁਭਾਈਆ। ਉਹ ਪਿਤਾ ਬਣ ਕੇ ਪੁੱਤ ਦਾ ਸੰਜੋਗ ਬਣਾ ਕੇ ਆਪਣੇ ਨਾਲ ਮੇਲ ਮੇਲਦਾ ਹੈ। ਆਤਮ ਧਾਰ ਬਖਸ਼ ਕੇ ਚੋਗ, ਵਸਤ ਅਮੁੱਲ ਆਪ ਵਰਤਾਈਆ। ਜਗਤ ਰਹੇ ਨਾ ਹਰਖ ਸੋਗ, ਚਿੰਤਾ ਗਮ ਮਿਟਾਈਆ। ਜਿਹੜੇ ਉਹਦੇ ਨਾਲ ਜੁੜ ਜਾਂਦੇ ਹਨ, ਉਹਨੂੰ ਜਗਤ ਵਾਲੇ ਹਰਖ ਸੋਗ ਤੋਂ ਉੱਪਰ ਉੱਠ ਜਾਂਦੇ ਹਨ ਤੇ ਪਰਮੇਸ਼ਰ ਕਹਿੰਦਾ ਕਿ ਮੈਂ ਉਹਨਾਂ ਦੇ ਸਾਰੇ ਚਿੰਤਾ ਗਮ ਮਿਟਾ ਦਿੰਦਾ ਹਾਂ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਣਹਾਰਾ ਸਾਚਾ ਵਰ, ਨਿਹਕਲੰਕ ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਲੇਖਾ ਜਾਣੇ ਅਗਾਧ ਬੋਧ, ਬੁੱਧੀ ਤੋਂ ਪਰੇ ਦਇਆ ਕਮਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਸਰਬਾਤਮਾ ਦਾ ਪ੍ਰਮਾਤਮਾ ਜੋਤ ਸਰੂਪ ਆਪ ਆਪਣੀ ਕਿਰਪਾ ਕਰਕੇ ਜੋ ਸਦਾ ਹੀ ਦੇਵਣਹਾਰਾ ਸਾਚਾ ਵਰ, ਸੱਚ ਦਾ ਵਰ ਦਿੰਦਾ ਹੈ। ਨਿਹਕਲੰਕ ਨਰੈਣ ਨਰ, ਉਹ ਆਪ ਹੀ ਨਿਹਕਲੰਕ ਹੈ, ਨਰੈਣ ਹੈ, ਨਰ ਹੈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਰਾਜਿਆਂ ਦਾ ਰਾਜਾ ਸ਼ੇਰ ਸਿੰਘ, ਸਰਬ ਨੂੰ ਭੈ ਵਿੱਚ ਰੱਖਣ ਵਾਲੀ ਸਮਰੱਥ, ਵਿਸ਼ਨੂੰ ਸਭ ਦਾ ਪ੍ਰਤਿਪਾਲ ਹੋ ਕੇ ਉਹ ਭਗਵਾਨ ਅਕਾਲ ਪੁਰਖ। ਲੇਖਾ ਜਾਣੇ ਅਗਾਧ ਬੋਧ, ਉਹ ਸਾਰੇ ਲੇਖੇ ਨੂੰ ਜਾਣਦਾ ਹੈ ਜਿਹੜਾ ਅਕਲ ਬੁੱਧੀ ਤੋਂ ਪਰੇ ਦਾ ਹੈ। ਬੁੱਧੀ ਤੋਂ ਪਰੇ ਦਇਆ ਕਮਾਈਆ। ਜਿੰਨਾ ਇਨਸਾਨ ਸੋਚਦਾ ਹੈ ਕਿ ਮੇਰੇ ਤੇ ਪਰਮੇਸ਼ਰ ਕਿਰਪਾ ਕਰੇ, ਪਰਮੇਸ਼ਰ ਕਹਿੰਦਾ ਹੈ ਕਿ ਮੈਂ ਉਸ ਤੋਂ ਵੀ ਅੱਗੇ ਉਸ ਦੇ ਉੱਤੇ ਕਿਰਪਾ ਕਰਦਾ ਹਾਂ। ਦਾਸ ਇੱਥੇ ਹੀ ਖਿਮਾ ਦਾ ਜਾਚਕ ਹੈ। ਸ਼ਬਦ ਇੰਨਾ ਹੀ ਜਿਹੜਾ ਆਪਾਂ ਪਰਮੇਸ਼ਰ ਦਾ ਜਿਹੜਾ ਸ਼ਬਦੀ ਢੋਲਾ ਗਾਉਂਦੇ ਹਾਂ, ਸਿਫਤੀ ਢੋਲਾ, ਉਹਦਾ ਸਾਥ ਦਿਓ ਮੇਰੇ ਨਾਲ। ਸੋ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ।
ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ, ਮੇਰਾ, ਤੇਰਾ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।